ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ 3:30 ਵਜੇ ਤੇ ਮੇਰਾ ਗਲੀ 'ਚੋਂ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ। ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ। ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਿਦੋਂ ਦੀ ਗੱਲ ਹੈ ਜੀ, ਘਰੇ ਹੀ ਜਾਂ ਆਫਿਸ ਦਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ। ਹਾਂਜੀ ਹਾਂਜੀ, ਗਲੀ 'ਚ ਲੱਗਾ ਸੀ।
ਕੋਈ CCTV ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੋਈ?
ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ, ਦੋ ਜਾਣੇ। ਹਾਂਜੀ ਹਾਂਜੀ।
ਪੁਲਿਸ ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, ਪੁਲਿਸ ਕਰਾਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ ਪੁਲਿਸ ਵਾਲਿਆਂ ਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ।
ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ?
ਮੇਰੇ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰਸੀ ਆ, 6695 ਆ ਤੇ PB06J 6695।
Motorcycle ਕਿਹੜਾ ਸੀ?
ਸਪਲੈਂਡਰ। ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ। ਬਾਕੀ ਅਸੀਂ ਦੇਤੀ ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ। ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ 3:30 ਵਜੇ ਤੇ ਮੇਰਾ ਗਲੀ 'ਚੋਂ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ। ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ। ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਿਦੋਂ ਦੀ ਗੱਲ ਹੈ ਜੀ, ਘਰੇ ਹੀ ਜਾਂ ਆਫਿਸ ਦਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ।
ਮੋਟਰਸਾਈਕਲ ਕਿੱਥੇ ਲੱਗਾ ਸੀ, ਗਲੀ 'ਚ?
ਹਾਂਜੀ ਹਾਂਜੀ, ਗਲੀ 'ਚ ਲੱਗਾ ਸੀ।
ਕੋਈ CCTV ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੋਈ?
ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ, ਦੋ ਜਾਣੇ। ਹਾਂਜੀ ਹਾਂਜੀ।
ਪੁਲਿਸ ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, ਪੁਲਿਸ ਕਰਾਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ ਪੁਲਿਸ ਵਾਲਿਆਂ ਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ।
ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ?
ਮੇਰੇ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰਸੀ ਆ, 6695 ਆ ਤੇ PB06J 6695।
Motorcycle ਕਿਹੜਾ ਸੀ?
ਸਪਲੈਂਡਰ। ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ। ਬਾਕੀ ਅਸੀਂ ਦੇਤੀ ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ। ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ 3:30 ਵਜੇ ਤੇ ਮੇਰਾ ਗਲੀ 'ਚੋਂ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ, ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਿਦੋਂ ਦੀ ਗੱਲ ਜੀ, ਘਰੇ ਹੀ ਜਾਂ ਆਫਿਸ ਦਾ ਹੈਗਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ। ਹਾਂਜੀ, ਗਲੀ 'ਚ ਲੱਗਾ ਸੀ।
ਕੋਈ CCTV ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੋਈ?
ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ, ਦੋ ਜਾਣੇ। ਹਾਂਜੀ।
ਪੁਲਿਸ ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ, ਪੁਲਿਸ ਕਰਾਤੀ ਜੀ। ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ ਪੁਲਿਸ ਵਾਲਿਆਂ ਨੂੰ ਇਹੀ ਹੈ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ।
ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ ਕੁਛ?
ਮੇਰਾ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰਸੀ ਆ, 6695 ਆ ਤੇ PB 06J 6695।
Motorcycle ਕਿਹੜਾ ਸੀ?
ਸਪਲੈਂਡਰ। ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ। ਬਾਕੀ ਅਸੀਂ ਦੇਤੀ ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ।